Malwinder Singh Mali ਨੂੰ ਭਾਵੇਂ 14 ਦਿਨਾਂ ਦੀ ਨਿਆਂਇਕ ਹਿਰਾਸਤ ਵਿੱਚ ਪਟਿਆਲਾ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ ਹੈ, ਪਰ FIR ਦਰਜ ਕਰਵਾਉਣ ਵਾਲੇ ਵਿਅਕਤੀ ਦੇ ਬਾਰੇ ਵੀ ਗੱਲ ਸਾਹਮਣੇ ਆ ਰਹੀ ਹੈ ਕਿ ਉਸ ਦਾ ਸਬੰਧ ਆਮ ਆਦਮੀ ਪਾਰਟੀ ਦੇ ਨਾਲ ਹੈ, ਕਿਉਂਕਿ ਉਸ ਦੀ ਜੋ ਫੇਸਬੁੱਕ ਪ੍ਰੋਫਾਈਲ ਹੈ, ਉਸ ਦੇ ਉੱਤੇ ਉਸਨੇ ਆਪਣੇ ਆਪ ਨੂੰ ਆਮ ਆਦਮੀ ਪਾਰਟੀ ਵਿੱਚ ਕੰਮ ਕਰਨ ਵਾਲਾ ਦੱਸਿਆ ਹੈ। ਇਸ ਤੋਂ ਇਲਾਵਾ ਮੁੱਖ ਮੰਤਰੀ ਭਗਵੰਤ ਮਾਨ ਅਤੇ ਹਰਪਾਲ ਸਿੰਘ ਚੀਮਾ, ਪੰਜਾਬ ਦੇ ਵਿੱਤ ਮੰਤਰੀ ਨਾਲ ਵੀ ਉਸ ਦੀਆਂ ਤਸਵੀਰਾਂ RTI activist ਮਾਣਿਕ ਗੋਇਲ ਦੇ ਵੱਲੋਂ ਸਾਂਝੀਆਂ ਕੀਤੀਆਂ ਗਈਆਂ ਨੇ, ਜਿਸ ਤੋਂ ਬਾਅਦ ਸਿੱਧੇ ਤੌਰ ਤੇ ਮਾਣਿਕ ਗੋਇਲ ਨੇ ਆਮ ਆਦਮੀ ਪਾਰਟੀ ਅਤੇ ਮੁੱਖ ਮੰਤਰੀ ਭਗਵੰਤ ਮਾਨ ਤੇ ਉਹਨਾਂ ਦੇ ਖਿਲਾਫ ਬੋਲਣ ਵਾਲੇ ਸਾਰੇ ਕਾਰਕੁਨਾਂ ਤੇ ਉਹਨਾਂ ਦੀ ਆਵਾਜ਼ ਦਬਾਉਣ ਦੇ ਇਲਜ਼ਾਮ ਲਾਏ ਨੇ ਅਤੇ ਆਖਿਆ ਕਿ ਅਸੀਂ ਇਸ ਤਰ੍ਹਾਂ ਚੁੱਪ ਨਹੀਂ ਕਰਾਂਗੇ ਅਤੇ ਆਮ ਆਦਮੀ ਪਾਰਟੀ ਦੇ ਆਲੋਚਨਾਤਮਕ ਵਿਸ਼ਲੇਸ਼ਣ ਕਰਦੇ ਰਹਾਂਗੇ ਅਤੇ ਆਮ ਆਦਮੀ ਪਾਰਟੀ ਸਾਨੂੰ ਨਹੀਂ ਦਬਾ ਸਕਦੀ। ਤਾਂ ਸਿੱਧੇ ਤੌਰ ਤੇ ਇਸ ਵਿਅਕਤੀ ਅਮਿਤ ਜੈਨ ਦਾ ਸਬੰਧ ਆਮ ਆਦਮੀ ਪਾਰਟੀ ਨਾਲ ਤਸਵੀਰਾਂ ਦੇ ਰਾਹੀਂ RTI activist ਮਾਣਿਕ ਗੋਇਲ ਨੇ ਦਰਸਾਉਣ ਦੀ ਕੋਸ਼ਿਸ਼ ਕੀਤੀ ਹੈ। ਇਸ ਤੋਂ ਇਲਾਵਾ ਪੰਜਾਬ ਰਾਜ ਗਊ ਸੇਵਾ ਕਮਿਸ਼ਨ ਦਾ ਵੀ ਇਹ ਮੈਂਬਰ ਹੈ, ਜਿਸ ਨੂੰ ਸਿੱਧੇ ਤੌਰ ਤੇ ਪੰਜਾਬ ਸਰਕਾਰ ਦੇ ਵੱਲੋਂ ਵਿੱਤੀ ਸਹਾਇਤਾ ਦਿੱਤੀ ਜਾਂਦੀ ਹੈ। ਤਾਂ ਆਮ ਆਦਮੀ ਪਾਰਟੀ ਦੇ ਨਾਲ ਨਾਲ ਪੰਜਾਬ ਰਾਜ ਗਊ ਸੇਵਾ ਕਮਿਸ਼ਨ ਦਾ ਚੇਅਰਮੈਨ ਜੋ ਅਸ਼ੋਕ ਕੁਮਾਰ ਲੱਖਾ ਨੇ, ਉਹਨਾਂ ਦੇ ਨਾਲ ਇਹਨਾਂ ਨੂੰ ਮੈਂਬਰ ਵੀ ਬਣਾਇਆ ਗਿਆ ਹੈ। ਤਾਂ ਅਮਿਤ ਜੈਨ ਦੇ ਨਾਲ ਇਹ ਜਾਣਕਾਰੀ ਜੁੜੀ ਹੋਈ ਸਾਂਝੀ ਕੀਤੀ ਜਾ ਰਹੀ ਹੈ RTI activist ਮਾਣਿਕ ਗੋਇਲ ਦੇ ਵੱਲੋਂ ਅਤੇ ਆਖਿਆ ਗਿਆ ਹੈ ਕਿ ਇਹ ਸਿੱਧੇ ਤੌਰ ਤੇ ਆਮ ਆਦਮੀ ਪਾਰਟੀ ਵੱਲੋਂ ਹੀ FIR ਜਾਣਬੁੱਝ ਕੇ ਦਰਜ ਕਰਵਾਈ ਗਈ ਹੈ। ਤਾਂ ਇਸ ਦੇ ਵਿੱਚ ਜੋ FIR ਦਰਜ ਕਰਵਾਈ ਹੈ, ਸਿੱਧੇ ਤੌਰ ਤੇ ਇੱਕ ਇੰਟਰਵਿਊ ਦੇ ਵਿੱਚ ਮਾਲਵਿੰਦਰ ਸਿੰਘ ਮਾਲੀ ਦੇ ਉੱਪਰ ਇਲਜ਼ਾਮ ਨੇ ਕਿ ਗਊ ਮਾਤਾ ਦੀ ਉਸ ਦੇ ਵੱਲੋਂ ਜੋ ਤੋਹੀਨ ਕੀਤੀ ਗਈ ਹੈ ਤੇ ਹਿੰਦੂ ਧਰਮ ਦੀ ਜੋ ਠੇਸ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਜੋ ਹਿੰਦੂ ਧਰਮ ਨੂੰ ਮੰਨਣ ਵਾਲੇ ਲੋਕ ਨੇ ਉਹਨਾਂ ਨੂੰ, ਤੇ ਇਸ ਕਰਕੇ ਹੀ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦੇ ਇਲਜ਼ਾਮਾਂ ਤਹਿਤ FIR ਦਰਜ ਹੋਈ, ਜਿਸ ਤੋਂ ਬਾਅਦ ਬੀਤੀ ਰਾਤ ਮਾਲਵਿੰਦਰ ਮਾਲੀ ਨੂੰ ਆਪਣੇ ਭਰਾ ਦੇ ਘਰ ਤੋਂ ਪਟਿਆਲਾ ਵਿੱਚੋਂ ਗ੍ਰਿਫਤਾਰ CIA staff Mohali ਦੇ ਵੱਲੋਂ ਕਰ ਲਿਆ ਗਿਆ ਸੀ। ਤਾਂ ਅੱਜ ਉਹਨਾਂ ਨੂੰ ਜੋ ਪੇਸ਼ ਕੀਤਾ ਗਿਆ ਸੀ ਅਦਾਲਤ ਵਿੱਚ, ਜਿੱਥੇ ਉਹਨਾਂ ਦਾ 14 ਦਿਨ ਦਾ ਜੋ ਨਿਆਂਇਕ ਹਿਰਾਸਤ ਹੈ, ਉਸ ਨੂੰ ਪਟਿਆਲਾ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ ਹੈ। ਇੰਟਰਸਟਿੰਗ ਗੱਲ ਇਹ ਵੀ ਹੈ ਕਿ ਪੁਲਿਸ ਦੇ ਵੱਲੋਂ ਰਿਮਾਂਡ ਨਹੀਂ ਮੰਗਿਆ ਗਿਆ, ਭਾਵ ਕੋਈ ਰਿਮਾਂਡ ਮੰਗੇ ਬਗੈਰ, ਕੋਈ ਜਾਂਚ ਪੁੱਛ ਕੀਤੇ ਬਗੈਰ ਜਿਹੜਾ ਹੈ ਸਿੱਧਾ ਨਿਆਂਇਕ ਹਿਰਾਸਤ ਵਿੱਚ ਭੇਜਣ ਦੇ ਲਈ ਹੀ ਲਿਜਾਇਆ ਗਿਆ ਸੀ। ਤਾਂ 14 ਦਿਨਾਂ ਦੇ ਲਈ ਮਾਲੀ ਨੂੰ ਜ਼ਰੂਰ ਪਟਿਆਲਾ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ ਹੈ, ਪਰ ਪੁਲਿਸ ਦੇ ਵੱਲੋਂ ਰਿਮਾਂਡ ਨਾ ਮੰਗਣਾ ਵੀ ਕਈ ਗੱਲਾਂ ਨੂੰ ਜਿਹੜਾ ਸਵਾਲ ਪੈਦਾ ਕਰ ਦਿੰਦਾ ਹੈ। ਇਸ ਤੋਂ ਇਲਾਵਾ ਬਹੁਤ ਸਾਰੇ ਲੀਡਰ ਅਤੇ ਬਹੁਤ ਸਾਰੇ ਸਮਾਜਿਕ ਕਾਰਕੁਨ ਵੀ ਮਾਲਵਿੰਦਰ ਸਿੰਘ ਮਾਲੀ ਦੀ ਗ੍ਰਿਫਤਾਰੀ ਦਾ ਵਿਰੋਧ ਕਰ ਰਹੇ ਨੇ ਅਤੇ RTI activist ਮਾਣਿਕ ਗੋਇਲ ਨੇ ਹੁਣ ਇਹ ਤਸਵੀਰਾਂ ਸਾਂਝੀਆਂ ਕਰਕੇ ਸਿੱਧੇ ਤੌਰ ਤੇ ਇਲਜ਼ਾਮ ਆਮ ਆਦਮੀ ਪਾਰਟੀ ਦੇ ਉੱਪਰ ਮਾਲੀ ਦੀ ਆਵਾਜ਼ ਦਬਾਉਣ ਦੇ ਲਗਾ ਦਿੱਤੇ ਨੇ।